ਅੱਜ ਦੀ ਬਹੁਤ ਹੀ ਦਰਦਨਾਕ ਖਬਰ। ਜਲੰਧਰ ਦੇ ਪੰਜ ਮੁੰਡੇ, ਪੰਜ ਦੋਸਤ, ਬਚਪਨ ਦੇ ਦੋਸਤ, ਉਮਰ ਕੋਈ ਬਾਈ ਸਾਲ, ਤੇਈ ਸਾਲ, ਪੱਚੀ ਸਾਲ, ਛੱਬੀ ਸਾਲ, ਇੱਕ ਸ਼ਾਦੀ ਦੇ ਫੰਕਸ਼ਨ ਤੇ ਇਕੱਠੇ ਹੋਏ। ਉਸ ਤੋਂ ਬਾਅਦ ਉਹ ਮੌਜ ਮਸਤੀ ਲਈ ਬਾਹਰ ਚਲੇ ਗਏ। ਮੌਜ ਮਸਤੀ ਕਰਨ ਤੋਂ ਬਾਅਦ ਜਦੋਂ ਉਹ ਕਾਰ ਤੇ ਵਾਪਸ ਆ ਰਹੇ ਸਨ ਤੇ ਉਹਨਾਂ ਦੀ ਕਾਰ ਦਾ ਐਕਸੀਡੈਂਟ ਹੋਇਆ ਔਰ ਪੰਜਾਂ ਦੀ ਡੈਥ ਹੋ ਗਈ। ਕੁਝ ਪਲਾਂ ਦੀ, ਕੁਝ ਸਮੇਂ ਦੀ ਮੌਜ ਮਸਤੀ ਨੇ ਉਹਨਾਂ ਦੇ ਜੀਵਨ ਦੇ ਸਾਰੇ ਸੁਪਨੇ ਚਕਨਾ ਚੂਰ ਕਰ ਦਿੱਤੇ। ਇਹ ਇੰਨਾ ਹੀ ਨਹੀਂ, ਉਹ ਆਪਣੇ ਮਾਂ-ਬਾਪ, ਆਪਣੇ ਰਿਸ਼ਤੇਦਾਰਾਂ ਲਈ ਇਤਨਾ ਦੁੱਖ, ਦਰਦ ਤੇ ਗਮ ਛੱਡ ਕੇ ਗਏ, ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਮੁਮਕਿਨ ਨਹੀਂ ਹੈ। ਦੁਨੀਆ 'ਚ ਕੋਈ ਐਸੇ ਸ਼ਬਦ ਨਹੀਂ ਬਣੇ ਜੋ ਉਹਨਾਂ ਮਾਂ-ਬਾਪ, ਉਹਨਾਂ ਰਿਸ਼ਤੇਦਾਰਾਂ ਦਾ ਦੁੱਖ ਬਿਆਨ ਕਰ ਸਕੇ। ਇਹ ਕੋਈ ਪਹਿਲਾ ਕੇਸ ਨਹੀਂ, ਬਹੁਤ ਐਕਸੀਡੈਂਟ ਹੋ ਰਹੇ ਨੇ। ਖਾਸ ਕਰ ਪੰਜਾਬ ਵਿੱਚ ਤਾਂ ਬਹੁਤ ਹੀ ਐਕਸੀਡੈਂਟ ਹੋ ਰਹੇ ਨੇ। ਇਹ ਹਰ ਦੂਜੇ ਤੀਜੇ ਦਿਨ ਕੋਈ ਇਦਾਂ ਦੀ ਖਬਰ ਆ ਜਾਂਦੀ ਹੈ ਜਦੋਂ ਨੌਜਵਾਨ ਮੁੰਡੇ ਜਾਂ ਪਰਿਵਾਰ ਦੇ ਮੈਂਬਰ ਸੜਕ ਹਾਦਸੇ ਵਿੱਚ ਮਾਰੇ ਜਾਂਦੇ ਹਨ। ਮੈਂ ਜਦੋਂ ਵੀ ਕੋਈ ਇਦਾਂ ਦੀ ਖਬਰ ਆਉਂਦੀ ਹੈ, ਮੈਂ ਇੱਕ ਚੀਜ਼ ਬੜੇ ਸਾਲਾਂ ਤੋਂ ਨੋਟ ਕਰ ਰਿਹਾ ਹਾਂ। ਮੈਂ ਦੇਖਦਾ ਹਾਂ ਕਿ ਇਹ ਜਦੋਂ ਐਕਸੀਡੈਂਟ ਹੁੰਦਾ ਹੈ, ਇਹ ਕਿਸ ਕਿਸ ਜਗ੍ਹਾ ਤੋਂ ਵਾਪਸ ਆ ਰਹੇ ਸੀ, ਕਿੱਥੋਂ ਵਾਪਸ ਆ ਰਹੇ ਸੀ, ਕਿਸੇ ਆਫਿਸ ਦੇ ਕੰਮ ਤੋਂ ਵਾਪਸ ਆ ਰਹੇ ਸੀ, ਕਿਸੇ ਬਿਜ਼ਨਸ ਦੇ ਕੰਮ ਤੋਂ ਵਾਪਸ ਆ ਰਹੇ ਸੀ, ਜਾਂ ਕਿਹੜੀ ਜਗ੍ਹਾ ਤੋਂ ਇਹ ਵਾਪਸ ਆ ਰਿਹਾ ਸੀ ਜਿਹੜਾ ਇਹ ਐਕਸੀਡੈਂਟ ਇਹਨਾਂ ਦਾ ਹੋਇਆ, ਉਹ ਖਾਸ ਕਰ ਰਾਤ ਨੂੰ। ਸੋ ਤੁਸੀਂ ਯਕੀਨ ਨਹੀਂ ਕਰੋਗੇ, ਮੈਂ ਸੱਚ ਕਹਿ ਰਿਹਾ। ਮੈਂ ਜਦ ਵੀ ਖਬਰ ਪੜ੍ਹੀ, ਮੈਂ ਦੇਖਿਆ, ਪਤਾ ਲੱਗਿਆ ਕਿ ਇਹ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਹੈ, ਇਹਨਾਂ ਵਿੱਚ ਅੱਸੀ ਪਰਸੈਂਟ, ਨੱਬੇ ਪਰਸੈਂਟ ਤੱਕ ਮੈਂ ਦੇਖਿਆ ਕਿ ਇਹ ਲੋਕ ਰਾਤ ਨੂੰ ਕਿਸੇ ਜਨਮ ਦਿਨ ਦੀ ਪਾਰਟੀ ਤੋਂ, ਕਿਸੇ ਮੈਰਿਜ ਫੰਕਸ਼ਨ ਤੋਂ ਜਾਂ ਕਿਸੇ ਵੀ ਪਾਰਟੀ ਤੋਂ ਵਾਪਸ ਆ ਰਹੇ ਸੀ। ਮਤਲਬ ਪਾਰਟੀ ਤੋਂ ਵਾਪਸ ਆਉਂਦੇ ਸਮੇਂ ਮੈਕਸਿਮਮ ਐਕਸੀਡੈਂਟ ਇਸ ਪੰਜਾਬ ਦੇ ਵਿੱਚ ਖਾਸ ਕਰ ਹੋ ਰਹੇ ਹਨ। ਪਾਰਟੀ, ਚਾਹੇ ਕੋਈ ਜਨਮ ਦਿਨ ਦੀ ਪਾਰਟੀ ਹੈ ਜਾਂ ਕੋਈ ਵੀ ਪਾਰਟੀ ਹੈ, ਸ਼ਾਦੀ ਦੀ ਪਾਰਟੀ, ਕੋਈ ਵੀ ਹੈ, ਪਾਰਟੀ ਦਾ ਮਤਲਬ ਕੀ ਹੈ ਆਪਾਂ ਸਭ ਜਾਣਦੇ ਹਾਂ, ਦੱਸਣ ਦੀ ਲੋੜ ਨਹੀਂ। ਪਾਰਟੀ ਦਾ ਮਤਲਬ ਹੈ ਸ਼ਰਾਬ। ਸ਼ਰਾਬ ਵੀ ਇੱਕ ਦੋ ਪੈਗ ਨਹੀਂ, ਸ਼ਰਾਬ ਵੀ ਇੱਕ ਦੋ ਪੈਗ ਨਹੀਂ, ਪੈਗ ਤੇ ਪੈਗ, ਪੈਗ ਤੇ ਪੈਗ, ਸ਼ਰਾਬ ਤੇ ਸ਼ਰਾਬ, ਜਿੰਨੀ ਚਾਹੇ ਜੀ ਭਰ ਕੇ ਸ਼ਰਾਬ ਪੀਓ, ਇਹਨੂੰ ਕਹਿੰਦੇ ਹਨ ਪਾਰਟੀ। ਪਾਰਟੀ ਤੋਂ ਬਾਅਦ ਹੱਸਦੇ ਖੇਡਦੇ ਵਿਦਾ ਹੁੰਦੇ ਹਨ, ਜੱਫੀਆਂ ਪਾਉਂਦੇ ਹਨ, ਖੁਸ਼ੀਆਂ ਮਨਾਉਂਦੇ ਹਨ, ਮ- ਮਗਰ ਕੁਝ ਬਦਕਿਸਮਤ ਲੋਕ, ਉਹਨਾਂ ਦੀ ਵਾਪਸੀ ਹੁੰਦੀ ਹੈ ਚੀਖਾਂ ਦੀ ਆਵਾਜ਼ਾਂ ਨਾਲ, ਕੁਰਲਾਉਣ ਦੀ ਆਵਾਜ਼ਾਂ ਨਾਲ। ਪਤਾ ਨਹੀਂ ਕੀ ਹੋ ਜਾਂਦਾ ਹੈ ਸ਼ਰਾਬ ਪੀਣ ਤੋਂ ਬਾਅਦ। ਅਸੀਂ ਕਿਤਨਾ ਯਤਨ ਕਰਦੇ ਹਾਂ ਆਪਣੇ ਜੀਵਨ ਨੂੰ ਬਚਾਉਣ ਦਾ। ਥੋੜਾ ਜਿਹਾ ਬੁਖਾਰ ਹੋ ਜਾਏ, ਡਾਕਟਰ ਕੋਲ ਦੌੜਦੇ ਹਾਂ। ਉਂਗਲ ਤੇ ਥੋੜੀ ਜਿਹੀ ਸੱਟ ਲੱਗ ਜਾਏ ਤੇ ਪੱਟੀਆਂ ਤੇ ਪੱਟੀਆਂ ਕਰਾਉਂਦੇ ਹਾਂ। ਕੋਈ ਇਤਨੀ ਇਤਨੀ ਚਿੰਤਾ ਕਰਨੇ ਹਾਂ ਅਸੀਂ ਆਪਣੇ ਜੀਵਨ ਦੀ, ਮਗਰ ਸ਼ਰਾਬ ਪੀਣ ਤੋਂ ਬਾਅਦ ਜਦੋਂ ਆਪਾਂ ਗੱਡੀ ਚਲਾਉਂਦੇ ਹਾਂ, ਭੁੱਲ ਜਾਂਦੇ ਹਾਂ।
ਯਾਦ ਨਹੀਂ ਰੱਖਦੇ ਕਿ ਸਾਡਾ ਜੀਵਨ ਕਿੰਨਾ ਕੀਮਤੀ ਹੈ। ਉਸ ਵਕਤ ਸਾਨੂੰ ਕੋਈ ਚਿੰਤਾ ਨਹੀਂ, ਕੁਝ ਨਹੀਂ ਹੋਏਗਾ, ਸਭ ਠੀਕ ਹੈ। ਸਾਡੇ ਦਿਮਾਗ ਵਿੱਚ ਕਿਆ ਸ਼ਰਾਬ ਦੇ ਨਸ਼ੇ ਦੇ ਕਿਤਨੇ ਉਲਟ ਇਫੈਕਟ ਹੋ ਜਾਂਦੇ ਹਨ ਕਿ ਦਿਮਾਗ ਭੁੱਲ ਜਾਂਦਾ ਕਿ ਜੀਵਨ ਕਿਤਨਾ ਕੀਮਤੀ ਹੈ। ਕੀ ਹੁੰਦਾ ਹੈ ਸ਼ਰਾਬ ਪੀਣ ਤੋਂ ਬਾਅਦ ਜਦੋਂ ਕੋਈ ਡਰਾਈਵ ਕਰਦਾ ਹੈ? ਮੈਂ ਦੱਸਦਾ ਤੁਹਾਨੂੰ, ਜਦੋਂ ਕੋਈ ਬਹੁਤ ਸ਼ਰਾਬ ਪੀ ਕੇ ਡਰਾਈਵਿੰਗ ਸੀਟ ਤੇ ਬੈਠਦਾ ਹੈ, ਪਹਿਲੇ ਤੁਹਾਨੂੰ ਇਹ ਲੱਗਦਾ ਹੈ ਕਿ ਕੁਛ ਨਹੀਂ, ਮੈਂ ਬਿਲਕੁਲ ਠੀਕ ਹਾਂ, ਮੈਂ ਡਰਾਈਵਿੰਗ ਕਰ ਲਾਂਗਾ, ਇਤਨੀ ਕੋਈ ਸ਼ਰਾਬ ਦਾ ਨਸ਼ਾ ਮੈਨੂੰ ਨਹੀਂ ਹੈ। ਹੋ ਸਕਦਾ ਹੈ ਠੀਕ ਵੀ ਹੈ, ਜਦੋਂ ਡਰਾਈਵਿੰਗ ਸੀਟ ਤੇ ਬੈਠਾ ਹੁੰਦਾ ਹੈ, ਉਹ ਠੀਕ ਸੋਚਦਾ ਹੁੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਠੀਕ ਹਾਂ, ਇਤਨੀ ਕੁ ਅਹ, ਨ- ਇਤਨੇ ਕੁ ਨਸ਼ੇ ਨਾਲ ਤਾਂ ਮੈਂ ਗੱਡੀ ਚਲਾ ਹੀ ਲਊਂਗਾ। ਲੇਕਿਨ ਉਹਨੇ ਅ, ਕਿਹੜਾ ਕੋਈ ਪੰਜ ਮਿੰਟ ਜਾਂ ਸੱਤ ਮਿੰਟ ਅ, ਬਾਅਦ ਮੰਜ਼ਿਲ ਤੇ ਪਹੁੰਚ ਜਾਣਾ ਹੈ। ਹੋ ਸਕਦਾ ਉਹਦੀ ਮੰਜ਼ਿਲ ਇੱਕ ਘੰਟੇ ਬਾਅਦ ਹੋਵੇ, ਦੋ ਹੋਵੇ, ਚਾਰ, ਛੇ ਘੰਟੇ ਦੀ ਡਰਾਈਵਿੰਗ ਕਰਨੀ ਪਈ ਹੋਵੇ, ਕਰਨੀ ਪੈ ਜਾਏ ਉਹਨੂੰ। ਸੋ ਜਦੋਂ ਜਿੱਦਾਂ ਜਿੱਦਾਂ ਉਹ ਟਾਈਮ ਅੱਗੇ ਨਿਕਲਦਾ ਹੈ, ਡਰਾਈਵਿੰਗ ਕਰਦਾ ਜਾਂਦਾ ਹੈ, ਜਿੱਦਾਂ ਜਿੱਦਾਂ ਉਹ ਅੱਗੇ ਵੱਧਦਾ ਹੈ, ਅੰਦਰ ਹੀ ਅੰਦਰ ਸ਼ਰਾਬ ਦਾ ਨਸ਼ਾ ਉਹਦੇ ਦਿਮਾਗ ਤੇ ਚੜ੍ਹਦਾ ਜਾਂਦਾ ਹੈ, ਹੋਰ ਵੱਧਦਾ ਜਾਂਦਾ ਹੈ। ਉਹਨੂੰ ਲੱਗਦਾ ਹੈ ਕਿ ਮੈਂ ਠੀਕ ਹਾਂ, ਲੇਕਿਨ ਅੰਦਰ ਹੀ ਅੰਦਰ ਉਹਦਾ ਨਸ਼ਾ ਕਿੱਥੇ ਦਾ ਕਿੱਥੇ ਪਹੁੰਚ ਜਾਂਦਾ ਹੈ। ਇੱਕ ਤਾਂ ਉਹਦਾ ਨਸ਼ਾ ਵੱਧ ਜਾਂਦਾ ਹੈ, ਉਹ ਉਹਨੂੰ ਮਹਿਸੂਸ ਹੁੰਦਾ ਵੀ ਹੋਊਗਾ ਜਾਂ ਨਹੀਂ ਵੀ ਹੁੰਦਾ। ਦੂਜੇ ਪਾਸੇ ਉਹਦੀ ਡਰਾਈਵਿੰਗ ਦੀ ਕੈਪੇਬਿਲਿਟੀ ਅੱਗੇ ਤੋਂ ਘਟ ਜਾਂਦੀ ਹੈ। ਸ਼ਰਾਬ ਦੇ ਨਸ਼ੇ ਕਰਕੇ ਉਹਦੇ ਅੰਦਰ ਜੋ ਡਰਾਈਵਿੰਗ ਦੀ ਚੁਸਤੀ ਚਾਹੀਦੀ ਹੈ, ਜੋ ਐਬਿਲਿਟੀ ਚਾਹੀਦੀ ਹੈ, ਉਹ ਅੱਗੇ ਨਾਲੋਂ ਵੀ ਘਟ ਜਾਂਦੀ ਹੈ। ਚਾਹੇ ਕੋਈ ਮੰਨੇ ਜਾਂ ਨਾ ਮੰਨੇ, ਜੇ- ਚਾਹੇ ਕੋਈ ਜਿੰਨਾ ਵੀ ਕਹੇ ਕਿ ਮੈਂ ਸ਼ਰਾਬ ਪੀ ਕੇ ਜੀ ਬਿਲਕੁਲ ਠੀਕ ਗੱਡੀ ਚਲਾ ਸਕਦਾ ਹਾਂ, ਲੇਕਿਨ ਇਹ ਸੱਚਾਈ ਹੈ ਕਿ ਸ਼ਰਾਬ ਪੀਣ ਤੋਂ ਬਾਅਦ ਗਲਤੀਆਂ ਹੋਣੀਆਂ ਹੀ ਹੋਣੀਆਂ ਹਨ, ਗਲਤੀ ਹੁੰਦੀ ਹੀ ਹੁੰਦੀ ਹੈ। ਦੂਜੀ ਗੱਲ ਜੋ ਸ਼ਰਾਬ ਦੇ ਨਸ਼ੇ ਵਿੱਚ ਡਰਾਈਵਿੰਗ ਕਰਨ ਵਾਲੇ ਨਾਲ ਹੁੰਦੀ ਹੈ, ਉਹ ਇੱਦਾਂ ਹੈ ਕਿ ਇੱਕ ਗੱਲ ਸੱਚਾਈ ਹੈ, ਬਿਲਕੁਲ ਸੱਚ ਹੈ, ਇਹਨੂੰ ਅ, ਮੰਨਣਾ ਪਵੇਗਾ ਕਿ ਸ਼ਰਾਬ ਦੇ ਨਸ਼ੇ ਵਿੱਚ ਇੱਕ ਐਸੀ ਚੀਜ਼ ਹੈ ਜੋ ਨੈਗੇਟਿਵ ਨੂੰ ਪੋਜ਼ਿਟਿਵ ਕਰ ਦਿੰਦੀ ਹੈ। ਮਤਲਬ ਛੋਟੀ ਮੋਟੀਆਂ ਕਮੀਆਂ, ਛੋਟੇ ਮੋਟੇ ਨੁਕਸ ਅ, ਦਿਖਾਈ ਦੇਣੇ ਬੰਦ ਹੋ ਜਾਂਦੇ ਨੇ। ਬੰਦਾ ਕਹਿੰਦਾ ਕੁਛ ਨਹੀਂ, ਸਭ ਠੀਕ ਠਾਕ ਹੈ। ਇਹ ਬਾਕੀ ਜਗ੍ਹਾ ਤਾਂ ਠੀਕ ਹੈ, ਲੇਕਿਨ ਡਰਾਈਵਿੰਗ ਵਿੱਚ ਐਸੇ ਕੁਆਲਿਟੀ ਦੀ ਸ਼ਰਾਬ ਦੀ ਇਸ ਕੁਆਲਿਟੀ ਦਾ ਬਹੁਤ ਵੱਡਾ ਨੁਕਸਾਨ ਹੈ। ਬਹੁਤ ਖਤਰਨਾਕ ਅ, ਰੂਪ ਲੈ ਲੈਂਦੀ ਹੈ ਇਹ ਕੁਆਲਿਟੀ ਸ਼ਰਾਬ ਦੀ। ਜਦੋਂ ਡਰਾਈਵਿੰਗ ਸੀਟ ਤੇ ਬੈਠਾ ਬੰਦਾ ਸੋਚਦਾ ਹੈ ਕੁਛ ਨਹੀਂ, ਸਭ ਠੀਕ ਹੈ, ਕੋਈ ਪਰਵਾਹ ਨਹੀਂ, ਮੈਂ ਮੈਂ ਗੱਡੀ ਬਿਲਕੁਲ ਠੀਕ ਚਲਾ ਰਿਹਾ। ਅੱਛਾ, ਦੂਜੀ ਗੱਲ, ਜੇ ਅਸੀਂ ਕੋਈ ਅੱਸੀ ਨੱਬੇ ਤੱਕ ਗੱਡੀ ਚਲਾਉਂਦਾ ਹੈ ਬਿਨਾਂ ਪੀਤੇ, ਉਹ ਖਿਆਲ ਰੱਖਦਾ ਕਿ ਯਾਰ ਅੱਸੀ ਨੱਬੇ ਤੇ ਚਲਾ ਰਿਹਾ ਮੈਂ, ਇਸ ਤੋਂ ਵੱਧ ਨਹੀਂ ਜਾਣਾ, ਮੈਂ ਇੱਥੇ ਤੱਕ ਸਪੀਡ ਰੱਖਣੀ ਹੈ। ਪੀਣ ਤੋਂ ਬਾਅਦ ਪਹਿਲੀ ਗੱਲ ਤਾਂ ਪਤਾ ਨਹੀਂ ਲੱਗਦਾ ਕਿ ਸਪੀਡ ਕਦੋਂ ਵੱਧ ਜਾਂਦੀ ਹੈ। ਉਹਦੇ ਮਾਈਂਡ ਵਿੱਚ ਵੀ ਨਹੀਂ ਹੁੰਦਾ ਕਿ ਮੈਂ ਮੇਰੀ ਸਪੀਡ ਵੱਧ ਰਹੀ ਹੈ। ਉਹ ਜੇਕਰ ਉਹ ਦੇਖ ਵੀ ਲਵੇ, ਲੱਗ ਵੀ ਜਾਵੇ, ਤਾਂ ਵੀ ਕਹਿੰਦਾ, ਯਾਰ ਕਿਆ ਹੈ, ਸੌ ਦੀ ਸਪੀਡ, ਇੱਕ ਸੌ ਦਸ ਦੀ ਸਪੀਡ, ਇੱਕ ਸੌ ਵੀਹ ਦੀ ਸਪੀਡ, ਇਹ ਤਾਂ ਮੈਂ ਬੜੇ ਈਜ਼ੀਲੀ ਹੈਂਡਲ ਕਰ ਸਕਦਾ, ਇਹ ਤਾਂ ਮੇਰੇ ਲਈ ਕੋਈ ਮੁਸ਼ਕਲ ਦਾ ਕੰਮ ਨਹੀਂ। ਇਹ ਜਿਹੜੀ ਪੋਜ਼ਿਟਿਵਨੈਸ ਹੈ ਸ਼ਰਾਬ ਦੀ, ਇਹ ਕਈ ਵਾਰ ਲੈ ਡੁੱਬਦੀ ਹੈ। ਵੱਡੇ ਤੋਂ ਵੱਡੇ ਭਿਆਨਕ ਖਤਰਨਾਕ ਹਾਦਸੇ ਅਹ, ਦਾ ਕਾਰਨ ਬਣਦੀ ਹੈ ਇਹ ਸ਼ਰਾਬ। ਮੈਂ ਤਾਂ ਈਵਨ ਮਾਂ-ਬਾਪ ਨੂੰ ਵੀ ਸਵਾਲ ਪੁੱਛਣਾ, ਉਹਨਾਂ ਨੂੰ ਵੀ ਪੁੱਛਣਾ ਕਿ ਦੇਖੋ, ਤੁਸੀਂ ਛੋਟੀ ਛੋਟੀ ਗੱਲ ਤੇ ਟੋਕਦੇ ਹੋ, ਬੱਚਿਆਂ ਨੂੰ ਟੋਕਦੇ ਹੋ ਵੀ ਇਹ ਨਾ ਕਰੋ, ਉਹ ਨਾ ਕਰੋ, ਇਹ ਇਹ ਖਰਚ ਕਰਤਾ, ਉਹ ਕਰਤਾ, ਲੇਕਿਨ ਪੀ ਕੇ ਗੱਡੀ ਚਲਾ ਕੇ ਬੱਚੇ ਆਉਂਦੇ ਹਨ, ਤੁਸੀਂ ਚੁੱਪ ਕਰਕੇ ਅਸੈਪਟ ਕਰ ਲੈਂਦੇ ਹੋ। ਹੁਣ ਲੇਡੀਜ਼ ਨੂੰ ਪੁੱਛਣਾ ਵੀ ਦੇਖੋ, ਅਹ, ਅਹ, ਨਿੱਕੀ ਨਿੱਕੀ ਗੱਲ ਤੇ ਹਸਬੈਂਡ ਨਾਲ ਕਲੇਸ਼ ਪੈ ਜਾਂਦਾ, ਇਹ ਨਹੀਂ ਕੀਤਾ, ਇਹ ਉਹ ਨਹੀਂ ਕੀਤਾ, ਇਹ ਨਹੀਂ ਹੋਇਆ, ਉਹ ਨਹੀਂ ਹੋਇਆ, ਲੇਕਿਨ ਜਦੋਂ ਹਸਬੈਂਡ ਟੁੰਨ ਹੋ ਕੇ ਗੱਡੀ ਚਲਾ ਰਿਹਾ ਹੁੰਦਾ ਹੈ, ਉਦੋਂ ਸਭ ਅਸੈਪਟ ਹੈ, ਉਹ ਕੋਈ ਗੱਲ ਨਹੀਂ। ਇਤਨੇ ਵੱਡੇ ਇਸ਼ੂ ਨੂੰ ਇਗਨੋਰ ਕਰ ਕਰ ਦਿੰਦੀ ਹਨ ਲੇਡੀਜ਼, ਲੇਕਿਨ ਛੋਟੀ ਤੋਂ ਛੋਟੀ ਗੱਲ ਤੇ ਲੜਾਈ ਸ਼ੁਰੂ ਹੋ ਜਾਂਦੀ ਹੈ। ਤੇ ਕਿਉਂ ਨਹੀਂ ਲੜਦੀਆਂ ਜਦੋਂ ਉਹਨਾਂ ਦਾ ਹਸਬੈਂਡ ਟੁੰਨ ਹੋ ਕੇ ਗੱਡੀ ਚਲਾਉਂਦਾ ਹੈ ਜਾਂ ਇਦਾਂ ਦਾ ਰਿਸਕ ਲੈਂਦਾ ਹੈ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ? ਲੜੋ, ਉਹ ਟਾਈਮ ਹੈ ਉਦੋਂ, ਚਾਹੇ ਲੜਨਾ ਪਵੇ ਲੜੋ, ਸਮਝਾਉਣਾ ਪਵੇ ਸਮਝਾਓ, ਕਿਉਂਕਿ ਹੋ ਸਕਦਾ ਹੈ ਤੁਹਾਡੀ ਲੜਾਈ ਥੋੜਾ ਬਹੁਤ ਉਹਦਾ ਨੁਕਸਾਨ ਹੋਵੇਗਾ, ਲੇਕਿਨ ਉਹ ਲੜਾਈ ਕਿਸੇ ਦੀ ਜ਼ਿੰਦਗੀ ਬਚਾ ਸਕਦੀ ਹੈ। ਪਾਰਟੀਆਂ ਤੇ ਖੂਬ ਜਾਓ, ਖੂਬ ਮौज ਮਸਤੀ ਕਰੋ, ਇੰਜੋਏ ਕਰੋ, ਇਸ ਗੱਲ ਇਸ ਗੱਲ ਤੇ ਕੋਈ ਆਬਜੈਕਸ਼ਨ ਨਹੀਂ ਹੈ, ਇਹ ਤਾਂ ਕਰਨੇ ਚਾਹੀਦੇ ਹਨ। ਮਗਰ ਇੱਕ ਗੱਲ ਹੈ ਕਿ ਪੀਣ ਤੋਂ ਬਾਅਦ ਡਰਾਈਵਿੰਗ ਸੀਟ ਤੇ ਕਦੀ ਨਾ ਬੈਠੋ, ਡਰਾਈਵਿੰਗ ਕਦੀ ਨਾ ਕਰੋ, ਚਾਹੇ ਤੁਹਾਡੀ ਮੋਟਰਸਾਈਕਲ ਹੈ, ਸਕੂਟਰ ਹੈ ਜਾਂ ਕਾਰ ਹੈ। ਕਿਆ ਹੈ, ਬੜੇ ਆਪਸ਼ਨ ਹਨ, ਕੋਈ ਇੱਕ ਆਪਸ਼ਨ ਥੋੜ੍ਹਾ ਨਾ ਹੈ, ਬੜੇ ਆਪਸ਼ਨ ਹਨ। ਕੋਈ ਡਰਾਈਵਰ ਹਾਇਰ ਕਰ ਲਓ, ਡਰਾਈਵਰ ਲੈ ਜਾਓ, ਕੋਈ ਟੈਕਸੀ ਲੈ ਜਾਓ। ਜੇ ਇੰਜੋਏ ਕਰਨਾ ਉੱਥੇ ਮਜ਼ੇ ਨਾਲ ਤਾਂ ਇੰਜੋਏ ਕਰੋਗੇ, ਨਾ ਚਿੰਤਾ ਕੋਈ, ਨਾ ਵਾਪਸ ਆਉਣ ਦੀ ਚਿੰਤਾ, ਨਾ ਅ, ਡਰ ਕੋਈ। ਅ, ਥੋੜੇ ਪੈਸੇ ਹੀ ਲੱਗ ਜਾਣਗੇ ਨਾ, ਹਜ਼ਾਰਾਂ ਰੁਪਏ ਅਸੀਂ ਆਪਣੇ ਤੇ ਖਰਚਣੇ ਆ, ਕੱਪੜਿਆਂ ਤੇ, ਡਾਕਟਰਾਂ ਕੋਲ ਵੀ ਜਾਂਦੇ ਆ, ਬਾਕੀ ਪਾਸੇ ਖਰਚ ਕਰਨੇ ਆ। ਤੇ ਜੇ ਕਿਤੇ ਫੰਕਸ਼ਨ ਤੇ ਜਾਣਾ ਪੈ ਜਾਏ ਤੇ ਬ- ਕਰ ਲਓ, ਪੈਸੇ ਖਰਚ ਕਰੋ। ਆਪਣੇ ਜੀਵਨ ਇਤਨੇ ਵੱਡੇ ਰਿਸਕ ਤੋਂ ਬਚਣ ਲਈ ਕੀ ਪੈਸੇ ਨਹੀਂ ਖਰਚ ਕਰ ਸਕਦੇ? ਟੈਕਸੀ ਨਹੀਂ ਲੈ ਜਾਣੀ। ਤੁਸੀਂ ਜਿਸ ਜਗ੍ਹਾ ਤੇ ਜਾ ਰਹੇ ਹੋ, ਜਿੱਥੇ ਅ, ਜਿੱਥੇ ਪਾਰਟੀ ਹੈ, ਤੁਸੀਂ ਵਾਪਸ ਨਾ ਆਓ, ਰਾਤ ਉੱਥੇ ਰਹਿ ਲਓ। ਆਸ-ਪਾਸ ਕੋਈ ਜਗ੍ਹਾ ਉਹਨਾਂ ਕੋਲ ਨਹੀਂ ਹੈ, ਹੋਟਲ ਦੇਖ ਲਓ। ਕੋਈ ਇੱਕ ਰਾਤ ਦੀ ਗੱਲ ਹੈ, ਪੈਸੇ ਉਹੀ ਉਹੀ ਗੱਲ ਹੈ ਨਾ ਕਿ ਪੈਸੇ ਥੋੜੇ ਖਰਚਣੇ ਪੈ ਜਾਣ, ਆਪਣਾ ਇੰਜੋਏ ਕਰੋ ਮਜ਼ੇ ਨਾਲ, ਅ, ਰਾਤ ਰਹਿ ਕੇ ਸਵੇਰੇ ਆਰਾਮ ਨਾਲ ਚੱਲ ਅੱਗੇ ਆਓ। ਕੋਈ ਰਿਸਕ ਨਹੀਂ ਰਹੇਗਾ, ਕੋਈ ਰਾ- ਡਰ ਨਹੀਂ ਰਹੇਗਾ। ਜੇ ਡਰ ਵੀ ਕੋਈ ਛੋਟਾ ਮੋਟਾ ਨਹੀਂ, ਆਪਣੇ ਲਾਈਫ ਦਾ ਰਿਸਕ, ਆਪਣੇ ਜੀਵਨ ਦਾ ਰਿਸਕ।
ਪੀਣ ਵਾਲੇ ਸਾਥੀਓ, ਲਾਈਫ ਨੂੰ ਮਜ਼ਾਕ 'ਚ ਨਾ ਲਓ, ਐਵੇਂ ਨਾ ਸਮਝੋ ਲਾਈਫ ਨੂੰ। ਇਹ ਲਾਈਫ ਬਹੁਤ ਕੀਮਤੀ ਹੈ। ਪਤਾ ਉਦੋਂ ਲੱਗਦਾ ਹੈ ਜਦੋਂ ਕੁਝ ਵਾਪਸ ਜਾਂਦਾ ਹੈ, ਫਿਰ ਸਮਾਂ ਕਦੀ ਵਾਪਸ ਨਹੀਂ ਆਉਂਦਾ। ਚਾਹੇ ਜਿਤਨਾ ਜ਼ੋਰ ਲਗਾ ਲਈਏ, ਜਿਤਨਾ ਚੀਕ ਚਿਹਾੜਾ ਮਚਾ ਲਈਏ, ਕੁਝ ਵੀ ਕਰ ਲਈਏ, ਉਹ ਸਮਾਂ ਕਦੀ ਵਾਪਸ ਨਹੀਂ ਆਉਂਦਾ। ਇਸ ਲਈ ਫੈਸਲਾ ਕਰੋ, ਬਲਕਿ ਸਹੁੰ ਖਾਓ ਕਿ ਪੀਣ ਤੋਂ ਬਾਅਦ ਮੈਂ ਕਦੀ ਗੱਡੀ ਦੀ ਡਰਾਈਵਿੰਗ ਸੀਟ ਤੇ ਨਹੀਂ ਬੈਠਾਂਗਾ, ਕਦੀ ਗੱਡੀ ਡਰਾਈਵ ਨਹੀਂ ਕਰੂੰਗਾ, ਚਾਹੇ ਉਹ ਕਾਰ ਹੈ, ਸਕੂਟਰ ਹੈ, ਮੋਟਰਸਾਈਕਲ ਹੈ। ਧੰਨਵਾਦ।